ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਸਾਡੀ ਅੱਜ ਦੀ ਕਥਾ ਦਾ ਟਾਈਟਲ ਹੈ ਕਿ ਮਸਕੀਨ ਜੀ ਨੂੰ ਆਪਣੇ ਅੰਤਮ ਸਮੇਂ ਦਾ ਪਹਿਲੇ ਹੀ ਪਤਾ ਕਿਵੇਂ ਲੱਗ ਗਿਆ ਵੀਰੋ ਬੜੀ ਹੈਰਾਨੀ ਜਿਹੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਅੰਤਮ ਸਮੇਂ ਦਾ ਪਤਾ ਪਹਿਲੇ ਹੀ ਲੱਜੁਕਿਆ ਸੀ ਤੋ ਇਸ ਕਰਕੇ ਵੀਰੋ ਇਹ ਗੱਦਾ ਮੇਰਾ ਖਿਆਲ ਕਹਿੰਦਾ ਹੈ ਕਿ ਮਸਕੀਨ ਜੀ ਦੀ ਆਖਰੀ ਕਥਾ ਸੀ ਵੀਰੋ ਬਹੁਤ ਇੰਟਰਸਟਿੰਗ ਤੇ ਬਹੁਤ ਕੀਮਤੀ ਕਥਾ ਹੈ ਇਸ ਕਰਕੇ ਪੂਰੇ ਧਿਆਨ ਨਾਲ ਕਥਨ ਸੁਣਨਾ ਵੀਰੋ ਚਾਲੇ ਕਥਾ ਸੁਣਨੇ ਇਸਦੇ ਬਾਰੇ ਜਾਣੇ ਦੇਵ ਜੀ ਮਹਾਰਾਜ ਸਮਝਾ ਰਹੇ ਨੇ ਕਾਹੇ ਰੇ ਨਰ ਗਰਭ ਕਰਤੋ ਹੈ ਮਨੁਕ ਕਿਉਂ ਝੂਠਾ ਹੰਕਾਰ ਕਰਵੇਂ ਬਿਨ ਸਜਾਏ ਝੂਠੀ ਦੇਹ ਇਹ ਅਪਵਿੱਤਰ ਦੇਹ ਅਜ ਹੈ ਤੇ ਕਲ ਨਹੀਂ ਇਹ ਦੁਰਗੰਧ ਹੈ ਇਹ ਹੱਡੀਆਂ ਹੈ ਇਹ ਮੈਲ ਹੈ ਇਹ ਖੂਨ ਹੈ ਇਹ ਮਾਸ ਹੈ ਇਹ پاک ਨਹੀਂ ਹੋ ਸਕਦੀ ਖਲੜੇ ਪਾਗ ਅਸੀਂ ਕਰ ਲੈਨੇ ਆ ਰੋਜ਼ ਪਾਣੀ ਨਾਲ ਸਾਬਣ ਨਾਲ ਕਿਾ ਸਰੀਰ ਦੇ ਅੰਦਰੋਂ ਇਹ ਸਾਰੀ ਸ਼ੁੱਧੀ ਹੋ ਸਕਦੀ ਏ ਇਸ ਪਾਣੀ ਨਾਲ ਸਾਬਣ ਨਾਲ ਕਟਾਈ ਨਹੀਂ ਦੁਰਗੰਧ ਹੈ ਮਾਸ ਹੈ ਬੇਸ਼ਟਾ ਹੈ ਬੇਸ਼ਟਾ ਅਸਰਕਤ ਪਰੇਟੇ ਚਾ ਤਾਂ ਇਹ ਬਿਲਕੁਲ ਸ਼ੁੱਧ ਨਹੀਂ ਹੋ ਸਕਦੀ ਹੋ ਸਕਦੀ ਹੈ दुर्गंधी शरीर, शरीर दे सुगंध देच बदल जाय। तेवी ਮਹਿਸ ਕਰ ਦੇਣਾ। શરીર ਦੇ ਅੰਦਰ ਦਾ ਹੋਂ ਅੰਮ੍ਰਿਤ ਬਣ ਜਾਏਗਾ। ਅੰਮ੍ਰਿਤ ਬਣ ਜਾਏਗਾ। ਕਿਸਤਾ ਗੁਰਬਾਣੀ ਦਾ ਵਾਕ ਇੱਕ ਵਸਤ ਬੋਝੇ ਤਾਂ ਹੋਵੇਂ ਪਾ। ਕਿਦਰੇ ਉਸ ਇੱਕ ਨਾਲ ਜੁੜ ਜਾਵੇਂ ਤੇ ਇੱਕ ਨੂੰ ਸਮਝ ਲਵੇਂ ਤੇ ਇੱਕ ਦੀ ਜੋਤ ਤੇਰੇ ਅੰਦਰ ਪ੍ਰਗਟ ਹੋ ਜਾਏ ਫਿਰ ਤੂੰ ਪਵਿੱਤਰ ਹੋ ਜਾਏਗਾ ਇੱਕ ਵਸਤ ਬੂਝੇ ਤਾਂ ਹੋਵੇਂ ਪਾਕ ਬਿਨ ਬੂਝੇ ਤੂੰ ਸਦਾ ਨਾ ਪਾਕ ਕਿਤਨਾ ਤੂੰ ਪਵਿੱਤਰ ਹੋ ਜਾਏਗਾ ਜਗਤ ਗੁਰੂ ਬਾਬਾ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ ਕੁੰਗੂ ਕੀ ਕਾਇਆ ਕੇਸਰ ਲਾਣ ਦੀ ਲੋੜ ਨਹੀਂ ਕਾਇਆ ਹੀ ਕੇਸਰ ਹੋ ਜਾਏਗਾ тенू केसर मलण दी ਲੋੜ ਨਹੀਂ ਇਹਦੇ ਸਾਹਮਣੇ ਕੇਸਰ ਵੀ ਮੈਨੇ ਨਹੀਂ ਰਖੇਗਾ ਇਹਦੀ ਕਾਇਆ ਇਤਨੀ ਪਾਵਨ ਹੋ ਜਾਏਗੀ ਕੁੰਗੂ ਕੇ ਕਾਇਆ ਰਤਨਾ ਕੇ ਲਲਕਾ ਇਹਦੀ ਜ਼ਬਾਨ ਮਾਨੋ ਰਤਨਾ ਨਾਲ ਜੜਤ ਹੋ ਜਾਏਗੀ ਜੋ ਵੀ ਬੋਲ ਹੋਵੇਗਾ ਰਤਲਾਂ ਤੋਂ ਘਟ ਨਹੀਂ ਹੋਵੇਗਾ ਅਗਰ ਵਾਸ ਸੰਸਾਸ ਉਹਦੇ ਸਵਾਸਾਂ ਵਿੱਚ ਬਦਬੋ ਨਹੀਂ ਹੋਵੇਗੀ ਚੰਦਨ ਦੀ ਮਹਿਕ ਹੋਵੇਗੀ ਤੇ ਗੁਰੂ ਨਾਨਕ ਦੀ ਪੰਗਤੀ ਹੈ ਮੈਂ ਕਿਦਰੇ ਪਟਨਾ ਸਾਹਾ ਅਰਥ ਕਰ ਬੈਠਾ ਉਹ ਆਪਣੇ ਸਵਾਸਾਂ ਨੂੰ ਸਫਲ ਕਰ ਲੈਂਦਾ ਹੈ ਸੇਵਾ ਕਰਕੇ ਉਹ ਆਪਣੇ ਤਨ ਨੂੰ ਪਾਵਨ ਕਰ ਲੈਂਦਾ ਹੈ ਸੰਤ ਕਰਤਾਰ ਸਿੰਘ ਜੀ ਸਾਹਮਣੇ ਬੈਠੇ ਸਨ ਬੜੇ ਅਨੁਭਵੀ ਪੁਰਸ਼ ਦਾਸ ਦੇ ਉਹਨਾਂ ਨਾਲ ਗੂੜੀ ਮਿੱਤਰਤਾ ਸੀ ਬੜਾ ਪਿਆਰ ਸੀ ਇਸ ਥਾਂ ਦੀ ਸੇਵਾ ਛੱਤ ਦੀ ਇਸ ਮੰਜੀ ਸਾਹਬ ਦੀ ਸੇਵਾ ਪੋਕਰੰਦੇ ਰਹੇ ਸੁਲਤਾਨਪੁਰ ਸਾਹਿਬ ਬੇਰੀ ਸਾਹਿਬ ਪਟਨਾ ਸਾਹਿਬ ਹਰ ਸਾਲ ਅਲਵਰ ਸਵਾਗਮ ਤੇ ਪਹੁੰਚਦੇ ਸਨ ਮੇਰੇ ਕਮਰੇ ਚ ਆ ਗਏ ਪਟਨਾ ਸਾਹਿਬ ਦੇ ਵੱਲ ਗੈਨੇ ਜੀ ਤੇ ਸੁਗੰਧ ਕਿ ਹੈ ਅਗਰ ਆਸ ਤਨ ਸਾਸ ਸਵਾਸਾਂ ਦੇ ਚੰਦਨ ਦੀ ਮਹਿਕ ਹੋ ਜਾਂਦੀ ਹੈ ਤੁਸੀਂ ਅਰਥ ਕੀਤੇ ਨੇ ਸਵਾਸ ਸਫਲ ਹੋ ਜਾਂਦੇ ਨੇ ਮੈਂ ਕਿ ਇਹ ਹੀ ਅਰਥ ਬਣਦੇ ਨੇ ਟੀਕੇਕਾਰਾਂ ਨੇ ਵੀ ਇਹ ਹੀ ਕਿਹਾ ਨੇ ਮੇਰੀ ਸਮਝ ਵਿੱਚ ਵੀ ਇਹੀ ਆਏ ਨੇ ਕਣ ਲਗੇ ਨਹੀਂ ਉਹਦੇ ਮੂੰਹ ਦੇ ਚ ਬਦਬੋ ਨਹੀਂ ਰਹਿ ਜਾਂਦੀ ਉਹਦੇ ਸਵਾਸਾਂ ਚ ਬਦਬੋ ਨਹੀਂ ਆਉਂਦੀ ਜੇ ਸਵਾਸਾਂ ਦੇ ਚ ਬਦਬੋ ਹੈ ਕਦੇ ਨੌ ਨਿਤ ਨਾਮ ਇਸ ਦੇ ਅੰਦਰ ਪ੍ਰਗਟ ਨਹੀਂ ਹੋਇਆ ਨਹੀਂ ਹੋਇਆ ਫਿਰ ਉਹਨਾਂ ਨੇ ਮੈਨੂੰ ਇੱਕ ਵਾਕਿਆ ਦੱਸਿਆ ਸੀ ਸ਼ਾਇਦ ਮੈਂ ਤੁਹਾਨੂੰ ਸਰਵਨ ਕਰਾਇਆ ਗੰਜ ਡਡਵਾੜੇ ਦਾ ਜ਼ਿਲ੍ਹਾ ਏਟਾ ਦਾ ਕਸਬਾ ਇੱਕ ਬਜ਼ੁਰਗ ਬਾਬਾ ਉੱਥੇ ਗੁਰਦੁਆਰੇ ਦੇ ਬੈਠ ਕੇ ਸਾਰਾ ਦਿਨ ਬਾਣੀ ਪੜਦਾ ਸੀ ਕਿੱਥੋਂ ਆਇਆ ਕਿ ਉੱਥੋਂ ਦੀਆਂ ਸੰਗਤਾਂ ਨੂੰ ਨਹੀਂ ਪਤਾ ਸੀ 340 ਦੇ ਕਰੀਬ ਉੱਤੇ ਸਿੰਘਾਂ ਦੇ ਘਰ ਨੇ ਪਿੱਛੋਂ ਗੁਜਰਾਤ ਤੋਂ ਆਏ ਨੇ ਗੁਜਰਾਤ ਪਾਕਿਸਤਾਨ ਛੋਟੀਆਂ ਛੋਟੀਆਂ ਦੁਕਾਨਾਂ ਨੇ ਉਹਨਾਂ ਦੀਆਂ ਕੱਪੜੇ ਦੀਆਂ ਛੋਟਾ ਜਿਹਾ ਗੁਰਦੁਆਰਾ ਬਣਾਇਆ ਇੱਕ ਦਿਨ ਉਹ ਬਾਬਾ ਕਹਿਣ ਲੱਗਾ ਮੈਂ ਕੱਲ ਚਲੇ ਜਾਣਾ ਹੈ ਸਵੇਰੇ ਸਵੇਰੇ ਸੰਗਤਾਂ ਆਉਂਦੀਆਂ ਸਨ ਸੰਗਤ ਹੱਥ ਜੋੜ ਕੇ ਕਹਿਣ ਲੱਗੇ ਬਾਬਾ ਜੀ ਕਿਉਂ ਜਾਂਦੇ ਹੋ ਅਸੀਂ ਦੋਵੇਂ ਬਕਰ ਪ੍ਰਸ਼ਾਦਾ ਪੁੱਛਾਦਾਂ ਨੇ ਪੁੱਛਗਿਛ ਕਰਦੇ ਆਂ ਕਿਉਂ ਜਾਂਦੇ ਹੋ ਨਾ ਜਾਓ ਰਹਿਓ ਇੱਥੇ ਉਹ ਬਾਬਾ ਕਹਿਣ ਲੱਗਾ ਸਮਝੇ ਨਹੀਂ ਆਪਾਂ ਸੰਸਾਰ ਤੋਂ ਹੀ ਜਾ ਰਹੇ ਆ ਕੱਲ ਚਲੇ ਜਾਣਾ ਅੰਮ੍ਰਿਤ ਵੇਲੇ ਕੱਲ ਚਲੇ ਜਾਣਾ ਸਾਰਿਆਂ ਦੀ ਸਮਝ ਵਿੱਚ ਗੱਲ ਆਈ। ਫਿਰ ਕਹਿੰਦੇ ਕਿ ਛਾ ਬਾਬਾ ਜੀ ਅਗਰ ਇਸ ਤਰ੍ਹਾਂ ਦੀ ਗੱਲ ਹੈ ਤਾਂ ਪਹਿਲੇ ਤੁਸੀਂ ਇਹ ਦੱਸੋ ਤੁਹਾਡੀ ਦੇਹੀ ਦਾ ਦਾਸਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ। ਅਕਸਰ ਸੰਤਾਂ ਨੂੰ ਜਲ ਪ੍ਰਵਾਹ ਕਰਦੇ ਨੇ। ਕਿਉਂਕਿ ਦੇਹੀ ਦਾ ਮੌਤ ਹੈ ਨਹੀਂ ਦੇਹੀ ਦੀ ਪਕੜ ਤੇ ਹੈ ਨਹੀਂ। ਜਲਾਣ ਦਾ ਕੰਮ ਇਸ ਵਾਸਤੇ ਸ਼ੁਰੂ ਕੀਤਾ ਗਿਆ ਇਸ ਦੇਸ਼ ਦੇ ਵਿੱਚ। ਜਲਾਓ ਲਾਸ਼ ਨੂੰ ਹਾਕ ਕਰ ਦੋ ਰਾਖ ਕਰ ਦੋ ਦੇਹੀ ਦਾ ਮੋਹ ਮਿਟ ਜਾਏ ਔਰ ਪੁੱਤਰ ਦੇ ਹੱਥੋਂ ਉਸ ਦਾ ਮਸਤਕ ਤੋੜੋ ਕਪਾਲ ਤੋੜੋ ਤਾਂ ਕਿ ਉਸ ਦੇ ਅੰਦਰ ਮੋਹ ਨਾ ਰਹੇ ਗੱਲ ਇਤਨੀ ਸੀ ਕਬਰ ਵਿੱਚ ਦੇਹੀ ਪਈ ਹੈ ਬਹੁਤ ਲੰਬੇ ਸਮੇਂ ਤੱਕ ਪਏਗੀ ਜਿੰਨੇ ਚਿਰ ਤੱਕ ਜੋ ਹੈ ਇਹ ਹੱਡੀਆਂ ਦਾ ਢਾਂਚਾ ਵੀ ਪਿਆ ਹੈ ਉਹ ਮੋਹ ਵਸੋ ਕੇ ਸੂਖਸ਼ਮ ਸਰੀਰ ਉੱਥੇ ਮੰਡਲਾਂ ਦਾ ਰਹੇਗਾ ਦੂਰ ਕਿਉਂ ਜਾਓ ਇਸ ਤਰ੍ਹਾਂ ਦੇ ਮੰਡਲਾਨ ਵਾਲੀਆਂ ਰੂਹਾਂ 99% ਦੀ ਮੁਸਲਮਾਨ ਹੁੰਦੀਆਂ ਅਗਲਾ ਜਨਮ ਨਹੀਂ ਹੋਣਾ ਕਿਉਂਕਿ ਦੇਹੀ ਪਈਏ ਕਬਰ ਦੇ ਵਿੱਚ ਪਕੜ ਦੂਰ ਕਿਉਂ ਜਾਓ ਬਾਬਾ ਫਰੀਦ ਵੀ ਐਸਾ ਕਹਿੰਦੇ ਨੇ ਮਹਿਨ ਮਿਸਖਣ ਰਹਿ ਗਏ ਵਾਸਾ ਆਇਆ ਤਲ ਗੋਰਾ ਸੇ ਨਿਮਾਣੀਆਂ ਬੈਸਨ ਰੂਹਾਂ ਮਲ ਏ ਨਿਮਾਣੀਆਂ ਰੂਹਾਂ ਏ ਸੂਖਸ਼ਮ ਸਰੀਰ ਕਬਰਾਂ ਨੂੰ ਮਲ ਕੇ ਬੈਠ ਜਾਣਗੇ ਪ੍ਰਕਰਮਾ ਕਰਦੇ ਰਹਿਣਗੇ ਕਿਉਂਕਿ ਇਸਲਾਮ ਦੇ ਵਿੱਚ ਐਸੀ ਮਨੋਤ ਹੈ ਕਿ ਕਿਆਮਤ ਵਾਲੇ ਦਿਨ ਅਜਰਾਈਲ ਫਰਿਸ਼ਤਾ ਫਨੇਰੀ ਵਜਾਏਗਾ ਸਾਰੀਆਂ ਰੂਹਾਂ ਕਬਰਾਂ ਤੋਂ ਉੱਠ ਕੇ ਖੁਦਾ ਦੇ ਦਰਬਾਰ ਵਿੱਚ ਪੇਸ਼ ਆਉਣਗੀਆਂ ਮੁਹੰਮਦ ਸਾਹਿਬ ਜਿਨ੍ਹਾਂ ਦੀ ਹਾਮੀ ਭਰਨਗੇ ਉਹਨਾਂ ਨੂੰ ਜੰਨਤ ਜਿਨ੍ਹਾਂ ਦੀ ਹਾਮੀ ਨਹੀਂ ਭਰਨਗੇ ਉਹਨਾਂ ਨੂੰ ਦੋਜ਼ਖ ਭਾਰਤ ਦੇ ઋષਿ मुनि ਸੰਤ અવਤਾਰ ਉਹਨਾਂ ਦੀ ਦ੍ਰਿਸ਼ਟੀ ਬੜੀ ਗਹਿਰੀ ਸੀ ਇਸ ਦੇਹੀ ਦੀ ਪਕੜੀ ਨਾ ਰਹੇ ਅੱਗੇ ਜਾਏ ਇਹਦਾ ਜਨਮ ਹੋਵੇ ਇਹ ਭਟਕੇ ਜਲਾ ਲਓ ਕੁਝ ਹੱਡੀਆਂ ਬਚ ਗਈਆਂ ਨੇ ਰਾਖ ਬਚ ਗਈ ਹੈ ਇਹ ਵੀ ਕਿਸੇ ਦਰਿਆ ਦੇ ਚ ਪਾ ਦਿਓ ਕੁਝ ਨਾਮ ਨਿਸ਼ਾਨ ਰਵੇ ਪਕੜ ਰਵੇ ਤੇ ਇਸ ਵਾਸਤੇ ਸੀ ਤਉ ਸੰਗਤਾ ਨੇ ਪੁੱਛ ਲਿਆ ਬਾਬੇ ਤੋਂ ਦਾਸ ਿਸਕਾਰ ਕਰੀਏ ਕਿ ਜਲ ਪ੍ਰਵਾਹ ਕਰੀਏ ਪਤਾ ਉਹਨੇ ਕੀ ਆਖਿਆ ਮੈਂ ਹੈ ਆਪਣਾ ਦਾਸ ਿਸਕਾਰ ਆਪ ਕਰਾਂਗਾ ਤੁਹਾਨੂੰ ਕਰਨ ਦੀ ਲੋੜ ਨਹੀਂ ਇਹ ਸਾਰੀ ਘਟਨਾ ਮੈਨੂੰ ਸੰਤ ਕਰਤਾਰ ਸਿੰਘ ਜੀ ਨੇ ਦੱਸੀ ਉਹਨਾਂ ਤੋਂ ਪ੍ਰੇਰਿਤ ਹੋ ਕੇ ਫਿਰ ਮੈਂ ਗਿਆ ਮੈਨੂੰ ਕਹਿਣ ਲੱਗੇ ਔਰ ਪਟਨਾ ਸਾਬ ਤੋਂ ਤੁਸੀਂ ਹੋਰ ਕਿਸੇ ਪਾਸੇ ਨਹੀਂ ਜਾਣਾ ਉੱਥੇ ਜਾਓ ਤਾਂ ਕਿ ਇਸ ਪੰਕਤੀ ਦੇ ਅਰਥ ਠੀਕ ਹੋ ਜਾਣ ਜਿਹੜੇ ਤੁਸੀਂ ਕਰਦੇ ਹੋ ਅਗਰ ਆਸ ਤਨਸਾਸ ਸਾਰੇ ਕਸਬੇ 'ਚ ਗੱਲ ਫੈਲ ਗਈਏ ਬਾਬਾ ਸਵੇਰੇ ਖੁਦਕਸ਼ੀ ਕਰੇਗਾ ਆਪਣੇ ਆਪ ਨੂੰ ਅਗ ਨਾਲ ਸਾੜੇਗਾ ਇਹ ਗੱਲ ਫੈਲ ਗਈ ਕਿਉਂਕਿ ਉਹਨੇ ਕਹਿ ਦਿੱਤਾ ਮੈਂ ਆਪਣਾ ਦਾਸ ਸस्कार ਆਪ ਕਰਾਂਗਾ ਹੋਇਆ ਕਿ ਸੰਗਤਾਂ ਤੇ ਪਹੁੰਚੀਆਂ ਬਹੁਤ ਸਾਰੇ ਜੋ ਗੁਰਦੁਆਰੇ ਨਹੀਂ ਆਣ ਵਾਲੇ ਸਨ ਉਹਨਾਂ ਦੀ ਵੀ ਭੀੜ ਲੱਗ ਗਈ ਔਰ ਪੁਲਿਸ ਵੀ ਪਹੁੰਚ ਗਈ ਔਰ ਗਜ਼ਬ ਦੀ ਗੱਲ ਪੁਲਿਸ ਦੇ ਨਾਲ ਕੈਮਰਾਮੈਨ ਵੀ ਪਹੁੰਚ ਗਿਆ ਕੋਈ ਗੜਬੜ ਨਾ ਕਰੇ ਇਹ ਬਾਬਾ ਸੁਰ ਵਿੱਚ ਰਸ ਦੇ ਸੁਗਮਨੇ ਸਾਬ ਦਾ ਪਾਠ ਕਰਦਾ ਸੀ ਪਾਠ ਕੀਤਾ ਤੇ ਮਹਾਰਾਜ ਦੇ ਅੱਗੋਂ ਲੇਟ ਗਿਆ ਸਿਰ ਕਰਕੇ ਸਤਗੁਰਾਂ ਦੀ ਤਰਫ ਲੇਟ ਗਿਆ ਕਾਰਪੈਟ ਦੇ ਉੱਤੇ ਇਹ ਸਿਰਫ ਇੱਕ ਤਹਿਮਤ ਬੰਦਾ ਸੀ ਇੱਕ ਛੋਟਾ ਜਿਹਾ ਪਟਕਾ ਸਿਰ ਤੇ ਬਾਕੀ ਨੰਗਾ ਰਹਿੰਦਾ ਸੀ ਲੇਟ ਗਿਆ ਇਹਦੀ ਨਾਭੀ ਚੋਂ ਅਗ ਨਿਕਲੇ ਇਹ ਤਸਵੀਰਾਂ ਹਿੰਦੁਸਤਾਨ ਦੇ तमाम ਵੱਡੇ ਵੱਡੇ ਅਖਬਾਰਾਂ 'ਚ ਛਪੀਆਂ ਸਨ ਔਰ ਤੇ ਛਡੋ ਬ੍ਰਿਟਿਸ਼ ਵਰਗਾ ਅਖਬਾਰ ਉਹ ਉਸ ਨੇ ਵੀ ਚੱਲਦੀ ਸੀ ਸੇਜੇ ਸੇਜੇ ਅੱਗ ਵੱਧ ਗਈ ਹੈ ਅੱਗ ਇਸ ਤਰ੍ਹਾਂ ਸੀ ਜਿਵੇਂ ਦੁੱਧ ਦਾ ਰੰਗ ਹੋਵੇ ਇਸ ਤਰ੍ਹਾਂ ਦੀ ਸੀ ਜਿਵੇਂ ਥੋੜੇ ਦਿਨ ਹੋਏ ਇੱਥੇ ਦਰਬਾਰ ਸਾਹਿਬ ਕ੍ਰਿਸ਼ਮਾ ਹੋਇਆ ਹੈ ਸ਼ਾਇਦ ਕੱਲ ਪਰਸੋਂ ਆਣ ਤੇ ਮੈਂ ਇੱਥੇ ਉਹਨਾਂ ਨੂੰ ਖੜਾ ਕਰਾਂਗਾ ਉਹ ਕੈਂਸਰ ਦੇ ਮਰੀਜ਼ ਸਨ ਕੈਨਸਲ ਤੇ ਡਾਕਟਰਾਂ ਨੇ ਕਹਿ ਦਿੱਤਾ ਸਿਰ 15 ਦਿਨ ਦੇ ਮਹਿਮਾਨ ਹੋ ਸਜਾਦਾ ਨਹੀਂ 15 ਦਿਨ ਦੇ ਇਥੋਂ ਦੀ ਗੱਲ ਦੱਸਦਾ ਰਿਹਾ ਤੁਸੀਂ 15 ਦਿਨ ਦੇ ਮਹਿਮਾਨ ਆਖਿਰ ਉਹਨਾਂ ਦੇ ਘਰ ਵਾਲੀ ਦੀ ਕੁਝ ਸ਼ਰਦਾ ਸੀ ਗੁਜਰਾਤੀ ਨੇ ਬਾਹਰਦਵਾਜ ਕਾਸਟ ਹੈ ਉਹਨਾਂ ਦੇ ਵਾਸੂ ਉਹਨਾਂ ਦਾ ਨਾਮ ਹੈ ਵਾਸੂ ਬਾਹਰਦਵਾਜ ਉਹਨਾਂ ਦੇ ਘਰ ਵਾਲੇ تھے ਐਂਬੂਲੈਂਸ ਦੇ ਚ ਲਿਆਈ ਉਹਨਾਂ ਨੂੰ ਚੱਲ ਨਹੀਂ ਸਕਦੇ ਸਨ ਸਟ੍ਰੇਚਰ ਤੇ ਬਾਹਰੋਂ ਉਹਨਾਂ ਨੂੰ ਉਸ ਕਮਰੇ ਚ ਲੈ ਜਾਇਆ ਗਿਆ ਜਿੱਥੇ ਉਹਨਾਂ ਨੇ ਅਖੰਡ ਪਾਠ ਬੁੱਕ ਕਰਾਇਆ ਸੀ ਇੱਥੇ ਮਿਹਨਤ ਕਰਲੇ ਕੀਤੇ ਵੀ ਕਿਸੇ ਤਰੀਕੇ ਨਾਲ ਵੀ ਸਾਡਾ ਅਖੰਡ ਪਾਠ ਰੱਖਿਆ ਜਾਏ ਭਾਵੇਂ ਕਮਰੇ ਖਾਲੀ ਨਹੀਂ ਸਨ ਪਰ ਉਹਨਾਂ ਦੀ ਹਾਲਤ ਦੇਖ ਕੇ ਕਿਉਂਕਿ ਉਹਨਾਂ ਦੀ ਪਤਨੀ ਨੇ ਕਹੇ 15 ਦਿਨ ਦੇ ਮਹਿਮਾਨ ਨੇ ਡਾਕਟਰ ਕਹਿੰਦੇ ਅਖੰਡ ਪਾਠ ਰਖਾਣਾ ਹੈ ਰਖ ਦਿੱਤਾ ਗਿਆ ਉਹ ਲੇਟੇ ਲੇਟੇ ਸੁਣਦੇ ਰਹੇ ਹੁਣ ਜੋ ਕੁਝ ਆਪ ਸੁਣਾਉਂਦੇ ਨੇ ਕਮ ਸੇ ਕਮ 100 ਗੁਰਦੁਆਰਿਆਂ 'ਚ ਤੇ ਮੇਰੇ ਨਾਲ ਉਹਨਾਂ ਨੇ ਖੜੇ ਹੋ ਕੇ ਇਹ ਗੱਲ ਸੁਣਾਈ ਏ ਲੁਧਿਆਣੇ ਦੇ ਵਿੱਚ ਵੀ ਜਲੰਧਰ ਦੇ ਵਿੱਚ ਇੱਥੇ ਵੀ ਮੈਂ ਖੜਾ ਕਰਾਂਗਾ ਉਹਨਾਂ ਨੂੰ ਜੇ ਪਰਸੋਂ ਆ ਗਈ ਇਤਲਾ ਹੀ ਇਹ ਮੈਂ ਆ ਰਹੇ ਹਾਂ ਜੈਸੇ ਸੁਖਮਨੀ ਸਾਹਿਬ ਦੇ ਪਾਠ ਤੋਂ ਪਾਠ ਅੱਗੇ ਗਿਆ ਹੈ ਗੁਰੂ ਗ੍ਰੰਥ ਸਾਹਿਬ ਦੇ ਚੌਕ ਦੋ ਦੀਏ ਰੰਗ ਦੇ ਇੱਕ ਲਾਈਟ ਨਿਕਲੇ ਉਹ ਜੋ ਆਪ ਕਹਿੰਦਾ ਹੈ ਉਹਦੇ ਮਸਤਕ ਨਾਲ ਟਕਰਾਈ ਹਾਲਾਂਕਿ ਖੁਦ ਕਹਿੰਦਾ ਮੈਂ ਨਾਸਤਿਕ ਸੀ ਪਤਾ ਹੈ ਕਿਉਂ ਚੋਟੀ ਦਾ ਸੈਂਟਿਸਟ ਹੈ ਚੋਟੀ ਦਾ NASA ਦੇ ਵਿੱਚ ਕੰਮ ਕਰਦਾ ਸੀ ਅਮਰੀਕਾ ਜਿਹੜਾ ਗਰੁੱਪ ਚੰਦਰਮਾ ਤੇ ਗਿਆ ਸੀ ਉਸ ਗਰੁੱਪ ਦੇ ਵਿੱਚ ਕੰਮ ਕਰਦਾ ਸੀ ਤੁਸੀਂ ਖੁਦ ਅੰਦਾਜ਼ਾ ਲਗਾਓ ਕਿੰਨਾ ਵੱਡਾ ਛੋਟੀ ਦਾ ਸੈਂਟਿਸਟ ਤੇ ਅਕਸਰ ਸੈਂਟਿਸਟ ਨਾਸਤਿਕ ਹੁੰਦੇ ਨੇ ਨਾਸਤਿਕ ਸੇ ਜਦ ਸਾਡੇ ਨਾਲ ਗੁਜਰਾਤ ਦੇ ਗੁਰਦੁਆਰਿਆਂ 'ਚ ਇਹਨੇ ਭਰਮਣ ਕੀਤਾ ਅਹਮਦਾਬਾਦ ਵਿੱਚ ਗੁਜਰਾਤ ਗਵਰਨਮੈਂਟ ਦੇ ਕੋਈ ਨੁਮਾਇੰਦੇ ਮਿਨਿਸਟਰ ਵੀ ਗੁਰਦੁਆਰੇ ਆਏ ਵਿਸ਼ ਪ੍ਰਚਾਰਕ ਸੰਸਥਾ ਦੀ ਤਰਫੋਂ ਇਹ ਪ੍ਰਮ ਸੀ ਕਿ ਅਸੀਂ ਲਗੇ ਸਾਰੇ ਪ੍ਰਚਾਰਕਾਂ ਦਾ ਸਵਾਗਤ ਕਰਨਾ ਹੈ ਵਾਸੋ ਭਾਰ ਦਵਾਜ ਨੂੰ ਦੇਖ ਕੇ ਉਹਨਾ ਮਨਿਸਤਰਾ ਨੇ ਉਹਨੂੰ ਗਲਵਕੜੀ ਚ ਲੈ ਲਿਆ ਕਿਉਂਕਿ ਉਹ ਸਾਰੇ ਮੰਨਦੇ ਸਨ ਇਹ ਤੇ ਗੁਜਰਾਤ ਦੀ ਇੱਜ਼ਤ ਹੈ ਇਹ ਤੇ ਗੁਜਰਾਤ ਦਾ ਮਾਣ ਹੈ ਇਤਨਾ ਛੋਟੇ ਦਾ ਸਾਇੰਟਿਸਟ ਪਰ ਕੈਂਸਰ ਹੋ ਗਿਆ ਸੀ ਉਹਨਾ ਮਨਿਸਤਰਾ ਨੇ ਬੜੀ ਕੋਸ਼ਿਸ਼ ਕੀਤੀ ਇਸਨੂੰ ਬਚਾਉਣ ਦੀ ਹਰ ਤਰੀਕੇ ਦੇ ਵੱਡੇ ਤੋਂ ਵੱਡੇ ਡਾਕਟਰ ਵੱਡੇ ਤੋਂ ਵੱਡੇ ਹਸਪਤਾਲ ਟਾਟਾ ਹਸਪਤਾਲ ਬੰਬੇ ਲੇਕਿਨ ਠੀਕ ਨਹੀਂ ਹੋਇਆ ਪਿੱਛੇ ਅਖੀਰ ਦੇ ਚਿੱਤੇ ਆਇਆ ਦੂਦੀਏ ਰੰਗ ਦੀ ਲਾਈਟ ਨਿਕਲੀ ਮੱਥੇ ਨਾਲ ਟਕਰਾਈ ਉਹ ਆਪ ਕਹਿੰਦੇ ਨੇ ਫਿਰ ਮੈਂ ਬੈਠ ਗਿਆ ਮੈਨੂੰ ਪਾਠ ਸੁਣਨ ਦੇਚ ਆਨੰਦ ਵੀ ਆਣ ਲੱਗ ਪਿਆ ਕਹਿੰਦੇ ਨੇ ਮੈਂ ਆਪਣੇ ਵਿੱਚ ਤਬਦੀਲੀ ਵੀ ਮਹਿਸੂਸ ਕੀਤੀ ਭਾਵੇਂ ਮੇਰੀ ਪਤਨੀ ਕਹਿੰਦੀ ਰਹੀ ਤੁਸੀਂ ਲੇਟੇ ਹੀ ਰਹੋ ਕੋਈ ਨਹੀਂ ਬੈਠੇ ਬੈਠੇ ਸੱਕ ਜਾਓਗੇ ਹੱਡੀਆਂ ਦਾ ਡਾਂਚਾ ਵਾਲ ਸਾਰੇ ਲਹਿ ਗਏ ਸਨ ਅੱਖਾਂ ਦੇ ਬਰਵੱਟੇ ਵੀ ਜਿਵੇਂ ਕੈਂਸਰ ਦੇ ਮਰੀਜ਼ ਦੇ ਹੋ ਜਾਂਦੇ ਨੇ ਜ਼ਵਾਈਆ ਦਾ ਰੱਬ ਦੀ ਨੇਤ ਪਾਠ ਦਾ ਭੋਗ ਭੇ ਅਰਦਾਸ ਹੋਣ ਲੱਗੇ ਨਾ ਤੇ ਅਰਦਾਸ ਦੇ ਚ ਖੜੇ ਹੋ ਗਏ ਸਾਨੂੰ ਸ਼ਾਇਦ ਪਾਠੀ ਸਿੰਘ ਵੀ ਦੱਸੋ ਉਹ ਆਪ ਕਹਿੰਦੇ ਨੇ ਪਾਠੀ ਸਿੰਘਾ ਨੂੰ ਮੈਂ ਜਾਣਦਾ ਜਿਹੜੇ ਉੱਥੇ ਮੌਜੂਦ ਸਨ ਆਪ ਖੜੇ ਹੋ ਗਏ 7 ਦਿਨ ਇੱਥੇ ਰਹੇ ਨੇ ਬਾਕੀ ਦਿਨਾਂ 'ਚ ਇਸ਼ਨਾਨ ਵੀ ਕਰਦੇ ਰਹੇ ਦਰਬਾਰ ਸਾਹਿਬ ਹਾਜ਼ਰੀ ਭਰਦੇ ਰਹੇ ਐਂਬੂਲੈਂਸ ਦੇ ਚ ਆਏ ਸਟੇਸ਼ਨ ਵਿੱਚ ਲੈ ਕੇ ਇੱਥੇ ਤੱਕ ਆਏ ਆਰਾਮ ਨਾਲ ਪੈਨਿੰਗ ਦੀ ਟ੍ਰੇਨ ਵਿੱਚ ਬੈਠ ਕੇ ਗਿਆ ਫਿਰ ਸਭ ਤੋਂ ਪਹਿਲੇ ਇਸ ਨੇ ਮੈਨੂੰ ਫੋਨ ਕੀਤੀ ਵੀ ਗੈਨੇ ਜੀ ਇਹ ਕਿਰਸਮਾ ਮੇਰੇ ਨਾਲ ਹੋਇਆ ਤੇ ਮੈਂ ਹੁਣ ਟੀਵੀ ਤੇ ਤੁਹਾਨੂੰ ਸੁਣਦਾ ਮੈਂ ਇਸ ਸੰਬੰਧੇ ਚਾੜੇ ਨਾਲ ਕੋਈ ਗੱਲ ਕਰਨੀ ਹੈ ਔਰ ਮੈਂ ਹੁਣੇ ਹੀ ਗੱਲ ਕਰਨੀ ਹੈ ਮੇਰਾ ਮਨ ਉਤਾਵਲੇ ਸਮਝਣ ਨੂੰ ਏਕੀ ਹੈ ਏਕੀ ਹੈ ਇਹ ਕੋਈ ਮੈਂ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਰੱਖ ਹੁਣੇ ਹੀ ਘਟਨਾ ਘਟੀ ਹੈ ਹੁਣ ਉਹ ਦਿਨ ਚਲਵਰ ਸਵਾਗਤ ਪਿਆ ਚਲਦਾ ਸੀ ਮਾਰਚ ਦੀ ਗੱਲ ਹੈ ਮੈਂ ਕਿ ਹੁਣ ਤੇ ਤੁਸੀਂ ਨਾ ਮੈਂ ਮਸਰੂਫ ਆ ਅਨੇ ਜਥੇ ਆਏ ਨੇ ਪ੍ਰਚਾਰਕ ਆਏ ਨੇ ਹਜ਼ਾਰਾਂ ਦੀ ਤਦਾਦ ਦੇ ਸੰਗਤਾਂ ਆਈਆਂ ਨੇ ਤੇ ਮੈਂ ਮਸਰੂਫ ਹਾਂ ਮੈਂ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਾਂਗਾ। ਜਾਂ ਤੇ ਸਮਾਗਮ ਤੋਂ ਬਾਅਦ ਆਓ। ਮੈਨੂੰ ਕਹਿਣ ਲੱਗੇ ਸਮਾਗਮ ਤੋਂ ਬਾਅਦ ਫੜਾ ਕੇ ਪਰਾਮ ਐ। ਮੈਂ ਕਿਹਾ ਮੈਂ ਗੁਜਰਾਤ ਹੀ ਆ ਰਿਹਾ ਹਾਂ। ਤੇ ਮੈਨੂੰ ਕਹਿਣ ਲੱਗੇ ਮੈਂ ਗੁਜਰਾਤੀਆਂ ਸੂਰਤ ਰਹਿਣਾ ਕਿੱਥੇ ਆ ਰਹੇ ਹੋ? ਮੈਂ ਕਿਹਾ ਸਾਰੇ ਗੁਜਰਾਤ ਦੇ ਸ਼ਹਿਰਾਂ 'ਚ ਮੇਰਾ ਪਰਾਮ ਐ। ਸਿੰਘ ਸਾਹਿਬ ਗਏ ਨੇ। योगेंद्र सिंह जी वेदांती वे नाल संग पांच जथे जड़े आए हो ने ए भी नाल संग प्रचारक भी सारे गुरुद्वारे च उसने ਸਾਡੇ ਨਾਲ भ्रमण ਕੀਤਾ ਖੜੇ ਹੋ ਕੇ ਇਹ ਹੀ ਕਥਾ ਸੁਣਾਉਂਦਾ ਰਿਹਾ ਜੋ ਮੈਂ ਤੁਹਾਨੂੰ ਸਰਵਨ ਕਰਾਈ ਹੈ ਪਿਛੇ ਜੈਪੁਰ ਤੇ ਕੋਟਾ ਦੇ ਚ ਵੀ ਸੁਣਾ ਕੇ ਗਿਆ ਕਿੰਨਾ ਲਗਾ ਮੈਂ ਬਿਸਮਾਰਾ ਹੈਰਾਨ ਹੈ ਕੀ ਹੈ ਘਰੋਂ ਸੰਪਨ ਹੈ ਕਿਸੇ ਚੀਜ਼ ਦੀ ਕਮੀ ਨਹੀਂ ਚੌਥੀ ਦਾ ਸੈਂਟਿਸਿਕ ਘਰਵਾ ਲਈ ਜੀ ਡਾਕਟਰ ਐ ਕਹਿੰਦਾ ਮੈਂ ਅਜੇ ਤੱਕ ਬਿਸਮਾਹ ਦਾ ਹੈਰਾਨ ਕੁਨਾਂ ਮੇਰੀ ਹੈਰਾਨਗੀ ਜਾ ਨਹੀਂ ਰਹੀ ਉਹ ਲਾਈਟ ਕੀ ਸੀ ਜੋ ਗੁਰੂਗ੍ਰੰਥ ਸਾਹਿਬ ਦੇ ਵਿੱਚੋਂ ਨਿਕਲੀ ਹੈ ਕਹਿੰਦੇ ਜਿਸ ਦਿਨ ਦੀ ਨਿਕਲੀ ਹੈ ਮੇਰੇ ਮੱਥੇ ਨਾਲ ਟਕਰ ਟਕਰਾਈ ਹੈ ਉਸ ਦਿਨ ਦਾ ਮੈਂ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਨਹੀਂ ਮੰਨਦਾ ਮੈਂ ਪ੍ਰਮਾਤਮਾ ਦਾ ਰੂਪ ਮੰਨਦਾ। ਕੋਠੇ ਪਰਮੇਸ਼ਰ ਦਾ ਸਥਾਨ ਉਹਦੇ ਮਨ ਦੇ ਚ ਇਤਨਾ ਸਤਕਾਰ ਪੈਦਾ ਹੋ ਗਿਆ। ਇਤਨੀ ਭਾਵਨਾ ਜੋ ਹੈ ਪੈਦਾ ਹੋ ਗਈ ਹੈ। 1 2 3 ਦਸੰਬਰ ਦਾ ਮੈਂ ਉਸਨੂੰ ਟਾਈਮ ਦਿੱਤਾ ਹੈ ਉਹਨੇ ਆਪਣੇ ਘਰ ਅਖੰਡ ਪਾਠ ਰਖਾ ਕੇ 3 ਦਿਨ ਕਰਦੇ ਸਮਾਗਮ ਕਰਾਣਾ ਹੈ। ਮੇਰੇ ਕੋਲ ਟਾਈਮ ਮੰਗਣ ਆਇਆ ਸੀ ਪਿਛੇ ਵੀ ਮੈਂ ਇੱਥੇ ਆਇਆ ਹਾਂ ਤੁਸੀਂ ਮੈਨੂੰ ਟਾਈਮ ਦਿਓ ਪਰ ਮੈਨੂੰ ਫਿਕਸ ਟਾਈਮ ਦੇ ਦਿਓ ਹੁਣੇ ਤਾਂ ਕਿ ਮੈਂ ਇੰਤਜ਼ਾਮ ਕਰਾਂ ਤਾਂ 1 2 3 ਸਤੰਬਰ ਦਾ ਫਿਰ ਮੈਨੂੰ ਕਹਿਣ ਲੱਗੇ ਤੁਸੀਂ ਇਕੱਲੇ ਨਹੀਂ ਆਣਾ ਜਿਤਨਾ ਗਰੁੱਪ ਤੁਹਾਡੇ ਨਾਲ ਹੈ ਸਾਰਾ ਆਵੇ ਸਾਰਿਆਂ ਦੇ ਮੈਨੂੰ ਨਾਮ ਲਿਖਾਓ ਤਾਂ ਕਿ ਮੈਂ ਸਾਰਿਆਂ ਦੀ ਆਣ ਜਾਣ ਦੀ ਟਿਕਟਾਂ ਤੋਂ ਲੈ ਜਾਵਾਂ ਮੈਂ ਕਹਿੰਦੀ ਤੁਸੀਂ ਫਿਕਰ ਚਿੰਤਾ ਨਾ ਕਰੋ ਉਦੇ ਘਰ ਹੁਣ 3 ਦਿਨ ਦਾ ਸਮਾਗਮ ਹੈ 1 2 3 ਦਸੰਬਰ 1 2 ਦਿਨਾਂ ਚ ਇੱਥੇ ਆਣ ਵਾਲਾ ਹੈ ਤੋਂ ਮੈਂ ਗੰਜ ਡਡਵਾੜੇ ਦੀ ਤੁਹਾਨੂੰ ਗੱਲ ਸੁਣਾ ਰਿਹਾ ਸੀ ਦੂਦੀਏ ਰੰਗ ਦੀ ਅੱਗ ਉਹਦੀ ਨਾਭੀ ਚੋਂ ਨਿਕਲੀ ਸਰੀਰ ਜਲ ਲਾ ਗਿਆ ਜਲ ਲਾ ਗਿਆ ਜਲ ਲਾ ਗਿਆ ਲੇਕਿਨ ਰਾਖ ਨਹੀਂ ਬਚੀ ਹੱਡੀਆਂ ਵੀ ਨਹੀਂ ਬਚੀਆਂ ਕੁਝ ਵੀ ਨਹੀਂ ਬਚਿਆ ਥੱਲੇ ਘਾਰ ਪੇਟ ਵੀ ਨਹੀਂ ਜਲੇਆ ਜਿਸ ਕਾਰਪੇਟ ਤੇ ਲੇਟਿਆ ਹੋਇਆ ਸੀ ਉਹ ਕਾਰਪੇਟ ਨਹੀਂ ਚਲੇਆ ਹੱਡੀਆਂ ਵੀ ਨਹੀਂ ਬਚੀਆਂ ਰਾਖ ਵੀ ਨਹੀਂ ਬਚੀ ਸਰੀਰ ਗਿਆ ਫਿਰ ਮੇਰੇ ਪੜਨ ਦੇ ਚਾਇਆ ਜੋ ਮੈਂ ਸਟਡੀ ਕੀਤੀ ਹੈ ਉਤਰਾਖੰਡ ਜੋ ਬਰਫਾਨੀ ਚੋਟੀਆਂ 'ਚ ਸਾਧੂ ਰਹਿੰਦੇ ਸਨ ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ ਦਿਖਾਈ ਦੇ ਜਾਂਦਾ ਸੀ ਇਤਨੀ ਵੱਡੀ ਘਟਨਾ ਘਟੇ ਇਕ ਨਿਰਮਲ ਮਨ ਨੂੰ ਪਤਾ ਨਾ ਚਲੇ ਪਤਾ ਚਲ ਜਾਂਦਾ ਹੈ ਪਤਾ ਚਲ ਜਾਂਦਾ ਹੈ ਉਹ ਇਸੇ ਤਰ੍ਹਾਂ ਹੀ ਆਪਣੀ ਨਾਭੀ ਚੋਂ ਬ੍ਰਹਮ ਅਗਨ ਕੱਢਦੇ ਸਨ ਜਿਸ ਦਾ ਜ਼ਿਕਰ ਕਬੀਰ ਕਰਦੇ ਨੇ ਬ੍ਰਹਮ ਅਗਨ ਸਹਜੇ ਪਰਜਾਲੀ ਏਕੇ ਚੋੜ ਸਦਾਇ ਇਹ ਬ੍ਰਹਮ ਅਗਨ ਜੋ ਉਹਨਾਂ ਦੇ ਅੰਦਰ ਪ੍ਰਗਟ ਹੋ ਜਾਂਦੀ ਹੈ ਉਹਨੂੰ ਬਾਹਰ ਪ੍ਰਗਟ ਕਰਕੇ ਆਪਣੀ ਦੇਹੀ ਦਾ ਸੰਸਕਾਰ ਕਰ ਲੈਂਦੇ ਸਨ ਕਿਉਂਕਿ ਉਸ ਬਰਫਾਨੇ ਇਲਾਕੇ ਲੱਕੜਾਂ ਤੇ ਹੈਗੀਆਂ ਹੀ ਨਹੀਂ ਸਨ ਇਸ ਤਰ੍ਹਾਂ ਕਰਦੇ ਸਨ ਇਸ ਤਰ੍ਹਾਂ ਦੀ ਘਟਨਾ ਐ ਘਟੇ ਇਹਨੂੰ ਉਚੇਚਾ ਦੇਖਣ ਵਾਸਤੇ ਫਿਰ ਆਚਾਰੀਆ ਰਜਨੀਸ਼ ਗਿਆ ਉਚੇਚਾ ਗਿਆ ਉਹਨੇ ਆਪਣੇ ਜਗਾ ਜਗਾ ਕਥਾਵਾਂ ਚ ਵੀ ਕਿਹਾ ਭਈ ਉਤਰਾਖੰਡ ਦੇ ਇਤਿਹਾਸਾਂ ਦੀਆਂ ਘਟਨਾਵਾਂ ਘਟਦੀਆਂ ਰਹੀਆਂ ਨੇ ਪਰ ਜ਼ਮੀਨ ਦੇ ਉੱਤੇ ਪਹਾੜ ਤੋਂ ਥੱਲੇ ਆਮ ਵਸੋਂ ਵਸੋਂ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਘਟਨਾ ਘਟਿਏ ਗੁਰਨਾਨਕ ਦੇ ਇੱਕ ਸਿੱਖ ਦੁਆਰਾ ਘਟਿਏ। ਇਹ ਉਸਨੇ ਵੀ ਕਬੂਲਿਆ। ਇਹ ਉਸਨੇ ਵੀ ਪਰਮਾਨੰਥ ਕੀਤਾ। ਜਿਸ ਦਿਨ ਮੈਂ ਉੱਥੇ ਪਹੁੰਚਿਆ ਸੀ। ਉਸ ਕਮਰੇ ਦੇ ਗੁਰਦੁਆਰਾ ਛੋਟਾ ਜਿਹਾ। ਬੜੀ ਮਹਿਕ ਸੀ। ਔਰ ਚੰਦਨ ਦੀ ਮਹਿਕ। ਸੁਭਾਵਿਕ ਮੈਂ ਪੁੱਛਿਆ ਚੰਦਨ ਰਗੜਿਆ। ਖੰਡਗੇ ਨਹੀਂ ਜਿਸ ਦਿਨ ਦੇ ਬਾਬਾ ਜੀ ਗਏ ਨੇ ਮੈਂ। ਉਹ ਦੋਦਿਆ ਚਾਨਣਾ ਇੱਕ ਦਿਨ ਰਿਹਾ ਉਹ ਚਾਨਣਾ ਚਲਾ ਗਿਆ ਉਹ ਮਹਿਕ 15 ਦਿਨ ਰਹੀਏ ਫਿਰ ਮੈਨੂੰ ਸੰਤ ਕਰਤਾਰ ਸਿੰਘ ਜੀ ਇੱਥੇ ਮਿਲੇ ਉਹਨਾਂ ਦੇ ਨਾਲ ਉਹ ਸੋਨੇ ਦੀ ਸੇਵਾ ਕਰਾ ਰਹੇ ਸਨ ਸੰਤ ਬਾਬਾ ਕਰਤਾਰ ਸਿੰਘ ਦੀ ਗੱਲ ਮੈਂ ਕਰਦਾ ਪਿਆ ਤੇ ਅਹ ਹਾਲਦੀ ਸੇਵਾ ਵੀ ਚੱਲ ਰਹੀ ਸੀ ਮੈਨੂੰ ਕਹਿਣ ਲੱਗੇ ਦੇਖਿਆ ਹੈ ਅਗਰਵਾਸ ਤਨ ਸਾਸ ਹੁਣ ਇਹਦੇ ਅਰਥ ਕਰਨਾ ਮੈਂ ਕਾ ਅਰਥ ਕੀ ਕਰਨਾ ਹੁਣ ਮੈਂ ਉਹ ਘਟਨਾ ਹੀ ਸੁਣਾਵਾਂਗਾ ਜਿਹੜੀ ਘਟਨਾ ਮੈਂ ਦੇਖਿਆ ਫਿਰ ਮੇਰੇ ਪੜਨ ਦੇ ਚਾਇਆ ਜੋ ਮੈਂ ਸਟਡੀ ਕੀਤੀ ਹੈ ਉਤਰਾਖੰਡ ਜੋ ਬਰਫਾਨੀ ਚੋਟੀਆਂ 'ਚ ਸਾਧੂ ਰਹਿੰਦੇ ਸਨ ਜਿਸ ਦਿਨ ਉਹਨਾਂ ਦਾ ਅੰਤਿਮ ਸਮਾਂ ਆਉਂਦਾ ਸੀ ਦਿਖਾਈ ਦੇ ਜਾਂਦਾ ਸੀ ਇਤਨੀ ਵੱਡੀ ਘਟਨਾ ਘਟੇ ਤੇ ਇੱਕ ਨਿਰਮਲ ਮਨ ਨੂੰ ਪਤਾ ਨਾ ਚਲੇ ਪਤਾ ਚਲ ਜਾਂਦਾ ਹੈ ਪਤਾ ਚਲ ਜਾਂਦਾ ਹੈ ਇਤਨੀ ਵੱਡੀ ਘਟਨਾ ਘਟੇ ਤੇ ਇੱਕ ਨਿਰਮਲ ਮਨ ਨੂੰ ਪਤਾ ਨਾ ਚਲੇ ਪਤਾ ਚਲ ਜਾਂਦਾ ਹੈ ਪਤਾ ਚਲ ਜਾਂਦਾ ਹੈ ਹਲੋ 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 ਵੀਰੋ ਜਿਹੜਾ ਵੀ ਮਨੁੱਖ ਜਿਹੜੀ ਵੀ ਚੀਜ਼ ਦੁਨੀਆ ਤੇ ਆਈ ਹੈ ਉਹਨੇ ਇੱਕ ਨਾ ਇੱਕ ਦਿਨ ਤਬਾ ਲਾਜ਼ਮਨ ਹੋ ਜਾਣਾ ਤੇ ਵੀਰੋ ਇਸ ਕਰਕੇ ਕੋਈ ਦੁਨੀਆ ਤੇ ਅੱਜ ਤੱਕ ਜ਼ਿੰਦਾ ਨਹੀਂ ਰਿਹਾ ਬਾਕੀ ਨਹੀਂ ਰਿਹਾ ਅਮਰ ਬਾਕੀ ਰਣੀ ਜ਼ਾਤ ਅੱਲਾ ਪਾਕ ਦੀ ਹੈ ਵੀਰੋ ਅਗਰ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੇ ਅਗਰ ਨਹੀਂ ਬਲਕਿ ਯਕੀਨਨ ਸਾਨੂੰ ਪੈਦਾ ਕਿਸ ਨੇ ਕੀਤਾ ਹੈ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਨੇ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਪਹਿਲੀ ਵਾਰੀ ਮਨੁੱਖ ਨੂੰ ਪੈਦਾ ਕਰ ਸਕਦੀ ਹੈ ਤੇ ਵੀਰੋ ਦੂਸਰੀ ਵਾਰੀ ਪੈਦਾ ਕਰਨਾ ਉਸ ਦੇ ਵਾਸਤੇ ਕੋਈ ਮੁਸ਼ਕਲ ਨਹੀਂ ਚਾਹੇ ਸਰੀਰ ਨੂੰ ਛਾੜ ਦਿਓ ਚਾਹੇ ਕਬਰ ਚ ਦਫਨ ਕਰ ਦਿਓ ਜੋ ਮਰਦੇ ਹੋ ਜੇ ਟੁਕੜੇ ਟੁਕੜੇ ਹੋ ਜੇ ਜ਼ਰਾ ਜ਼ਰਾ ਹੋ ਜੇ ਰੇਤ ਬਣ ਜੇ ਖਾਕ ਬਣ ਜੇ ਹਵਾ ਦੇ ਵਿੱਚ ਜੁੜ ਜਵੇ ਅੱਲਾ ਰਬੁਲ ਇਜ਼ਜ਼ ਦੀ ਜ਼ਾਤ ਨੇ ਵੀਰੋ ਉਸ ਨੂੰ ਜ਼ਿੰਦਾ ਕਰ ਦੇਣਾ ਹੈ ਤੇ ਜ਼ਿੰਦਾ ਹੋ ਜਾਣਾ ਹੈ ਇਹ ਵੀਰੋ ਹਰ ਧਰਮ ਦੇ ਵਿੱਚ ਆਪਣਾ ਹੈ ਕਿ ਅਗਰ ਸ਼ਰੀਰ ਨੂੰ ਜਲਾ ਦਿੱਤਾ ਜਾਏਗਾ ਅਗਰ ਰਾਖ ਕਰਕੇ ਪਾਣੀ ਵਿੱਚ ਬਹਾ ਦਿੱਤਾ ਜਾਏਗਾ ਤੇ ਫਿਰ ਉਹ ਵੀਰੋ ਦੁਬਾਰਾ ਜ਼ਿੰਦਾ ਨਹੀਂ ਹੋਏਗਾ ਵੀਰੋ ਇਹ ਮਨੁੱਖ ਦੀ ਆਪਣੀ ਕਮ ਅਕਲੀ ਹੈ ਇੱਕ ਮਨੁੱਖ ਦੀ ਆਪਣੀ ਵੀਰੋ ਸੋਚ ਹੈ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਕਾਦਰ ਮੁਤਲਕ ਹੈ ਜੋ ਚਾਹੇ ਕਰ ਸਕਦੀ ਹੈ ਅੱਲਾ ਪਾਕ ਦੀ ਜ਼ਾਤ ਵਾਸਤੇ ਕੋਈ ਚੀਜ਼ ਵੀਰੋ ਮੁਸ਼ਕਲ ਨਹੀਂ ਅੱਲਾ ਪਾਕ ਦੀ ਜ਼ਾਤ ਸਿਰਫ ਕਹਿੰਦੀ ਹੈ ਕੁਨ ਹੋ ਜਾ ਤੇ ਉਹ ਚੀਜ਼ ਹੋ ਜਾਂਦੀ ਹੈ ਅੱਲਾ ਰੱਬੁਲ ਇਜ਼ਤ ਦੀ ਜ਼ਾਤ ਨੇ ਜ਼ਮੀਨ ਉਹ ਆਸਮਾਨ ਨੂੰ 7 ਦਿਨ ਦੇ ਅੰਦਰ ਬਣਾਇਆ ਵੀਰੋ ਜ਼ਮੀਨੋਂ ਆਸਮਾਨ ਦੇ ਅੰਦਰ ਜਿੰਨੀਆਂ مخلوਕਾਂ ਕਿੰਨੀਆਂ ਚੀਜ਼ਾਂ ਕਿੰਨੇ ਦਰਖਤ ਕਿੰਨੇ ਚੰਦ ਪਰੰਦ ਕਿੰਨਾ ਕੁਛ ਹੈ ਅਸੀਂ ਤਸਵਰ ਵੀ ਨਹੀਂ ਕਰ ਸਕਦੇ ਇੰਨਾ ਕਿ ਇੱਕ ਜਨਮ ਦੇ ਵਿੱਚ ਅਸੀਂ ਪੂਰੀ ਕਾਇਨਾਤ ਦੇ ਵਿੱਚ ਜੋ ਕੁਛ ਹੈ ਉਸ ਨੂੰ ਅਸੀਂ ਲਿਖ ਵੀ ਨਹੀਂ ਸਕਦੇ ਉਸ ਦੇ ਬਾਰੇ ਜਾਣ ਨਹੀਂ ਸਕਦੇ ਤੇ ਅੱਲਾ ਰੱਬੁਲ ਜੱਦੀ ਜ਼ਾਤ ਨੇ ਉਸ ਨੂੰ 7 ਦਿਨ ਦੇ ਵਿੱਚ ਬਣਾਇਆ ਉਹ ਕਿੱਡਾ ਗਫੂਰ ਰਹੀਮ ਹੈ ਕਿੰਨੀਆਂ ਤਾਕਤਾਂ ਦਾ ਮਾਲਕ ਹੈ ਇਸ ਹੀ ਸੋ ਉਸ ਦਾ ਅੰਦਾਜ਼ਾ ਹੁੰਦਾ ਵੈ ਤੇ ਵੀਰੋ ਇੱਕ ਮਨੁੱਖ ਨੂੰ ਦੁਬਾਰਾ ਜਨਮ ਦੇਣਾ ਕਰਨਾ ਉਸਦੇ ਵਾਸਤੇ ਕੋਈ ਮੁਸ਼ਕਲ ਕੰਮ ਨਹੀਂ ਇਸ ਕਰਕੇ ਵੀਰੋ ਇਸ ਚੱਕਰ ਚੋਂ ਬਾਹਰ ਨਿਕਲ ਜਾਓ ਇਹ ਆਪਣੇ ਧੋਖੇ ਚੋਂ ਬਾਹਰ ਨਿਕਲ ਜਾਓ ਕਿ ਅਗਰ ਆਪਣੇ ਸਰੀਰ ਨੂੰ ਸਾੜ ਲੋਗੇ ਅਗਰ ਸਰੀਰ ਨੂੰ ਸਾੜ ਕੇ ਸੁਆ ਕਰ ਦੋਗੇ ਤੇ ਤੁਸੀਂ ਹਿਸਾਬ ਤੋਂ ਬਚੋ ਵੀਰੋ ਜੋ ਦੁਨੀਆ ਤੇ ਕੰਮ ਕਰਨਾ ਵੈ ਜੋ ਬਿਜਣਾ ਵੈ ਉਸ ਨੂੰ ਇੱਕ ਨਾ ਇੱਕ ਦਿਨ ਲਾਜ਼ਮਨ ਘਟਣਾ ਵੈ ਚਾਹੇ ਜੋ ਕੁਛ ਮਰਜੀ ਹੋਵੇ ਵੀਰੋ ਇਸ ਕਰਕੇ ਅੱਲਾ ਰੱਬੁਲ ਜ਼ਤ ਦੇ ਮਾਰਗ ਤੇ ਚੱਲੋ ਕਿਸੇ ਦਾ ਹੱਕ ਨਾ ਖਾਓ ਅੱਲਾ ਦੀ ਇਬਾਦਤ ਕਰੋ ਤੇ ਅੱਲਾ ਦੇ ਅੱਲਾ ਵਾਲੇ ਬਣ ਜਾਓ ਅੱਲਾ ਤੇ ਈਮਾਨ ਲੈ ਕੇ ਆਓ ਵੀਰੋ ਬਹੁਤ ਪਿਆਰ ਕੀਤਾ ਸੀ ਤੁਹਾਨੂੰ ਕਿਸ ਤਰ੍ਹਾਂ ਲੈ ਕੇ ਤਾ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਾਲ ਲਾਜ਼ਮੀ ਕਰਨਾ ਪਟੇ ਸਾਰਾ ਖਿਆਰ ਕਰਦਾ ਹਾਂ ਯਾਦ ਰੱਖਣਾ ਅੱਲਾ ਫੇਜ਼